ਤੋ ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਵੀਰੇ, ਅੱਜ ਬਹੁਤ ਦਿਨਾਂ ਬਾਅਦ ਮੇਰਾ ਭਰਾ ਆਪਾਂ ਆਪਣੇ ਇਸ ਘਰੋਂ ਵੀਡੀਓ ਲਾਉਣ ਲੱਗੇ ਆ। ਉਹਦਾ ਕਾਰਨ ਹੀ ਸੀ ਵੀਰੇ, ਆ ਗੁਆਂਢੀਆਂ ਦਾ ਨਾ ਘਰ ਪਈ ਪੈ ਰਿਹਾ ਸੀਗਾ। ਫਿਰ ਤੁਹਾਨੂੰ ਪਤਾ ਹਨਾ, ਮਿਸਤਰੀਆਂ ਮੂਸਤਰੀਆਂ ਇਹਨਾਂ ਦਾ ਅੱਧਾ ਸਮਾਨ ਜਿਵੇਂ ਕਿ ਸੀਮੈਂਟ ਸੂਮੈਂਟ ਆਪਣੇ ਨਾਲ ਦੀ ਛੱਤ ਤੇ ਪਿਆ ਸੀਗਾ, ਕੁਛ ਸਮਾਨ ਹੁਣ ਵੀ ਪਿਆ ਹੋਇਆ ਜੀ ਆ ਜੰਗਲਾ ਜੁੰਗਲਾ, ਤੇ ਤਾਂ ਕਰਕੇ ਮੇਰਾ ਭਰਾ ਆਪਾਂ ਇੱਧਰਲੇ ਘਰੋਂ ਕੋਈ ਵੀਡੀਓ ਨਹੀਂ ਲਾਈ ਸੀ ਦਰਸ਼ਕੋ, ਠੀਕ ਹੈ ਜੀ। ਤੇ ਬਾਕੀ ਆਹ ਥੱਲੇ ਆਪਣਾ ਸਾਰਾ ਜੋੜਿਆਂ ਵਾਲਾ ਸਿਸਟਮ ਆ, ਠੀਕ ਹੈ। ਤੇ ਸੋਚਿਆ ਲਿਆ ਯਾਰ ਮੈਂ ਇਸ ਘਰੋਂ ਮੇਰਾ ਭਰਾ ਬੱਚੇ ਲਾ ਦਿਆਂ, ਠੀਕ ਹੈ ਜੀ। ਇਹ ਦਰਸ਼ਕੋ ਬੱਚੇ ਆਪਣੇ ਪਰਸਨਲ ਆ ਸਾਰੇ, ਤੇ ਲਾਉਣੀ ਆ ਜੀ ਇਹਨਾਂ ਦੀ ਅੱਜ ਵੀਡੀਓ ਤੁਹਾਨੂੰ ਮੈਂ ਵਿਖਾ ਦਿੰਦਾ। ਤੇ ਹੁਣ ਤੁਹਾਡੇ ਸਿਰਫ ਬੱਚੇ ਜ਼ਿਆਦਾ ਨਹੀਂ ਮੇਰਾ ਭਰਾ, ਦੋ ਹੀ ਬੱਚੇ ਤੁਹਾਡੇ ਵਾਸਤੇ ਲਾਵਾਂਗੇ, ਪਰ ਲਾਵਾਂਗੇ ਦਰਸ਼ਕੋ ਬੱਚੇ ਉਹ ਮੈਂ ਕਹਿੰਦਾ ਜਿੰਨੇ ਮਰਜ਼ੀ ਡਰ ਲਿਓ ਜੀ। ਸਾਂਭ ਵੀਰੇ ਤੁਹਾਡੀ ਚੰਗੀ ਹੋਣੀ ਚਾਹੀਦੀ, ਆਪ ਦੇਣੇ ਅਸੀਂ ਬਿਲਕੁਲ ਚੰਗੇ ਬੱਚੇ ਤੁਹਾਨੂੰ ਦਿਆਂਗੇ, ਠੀਕ ਹੈ। ਤੇ ਆਓ ਮੇਰਾ ਭਰਾ ਹੁਣ ਕਰਦੇ ਹਾਂ ਮੁਕੰਮਲ ਵੀਡੀਓ ਦੀ ਸਟਾਰਟਿੰਗ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਵਿੱਚ, ਠੀਕ ਹੈ। ਹਾਂਜੀ ਬਾਬੇ, ਉਹ ਇੱਕ ਬੱਚਾ ਆ ਬੈਠਾ, ਠੀਕ ਹੈ, ਤੇ ਦੂਜਾ ਵੀ ਤੁਹਾਨੂੰ ਵਿਖਾਉਣਾ ਮੈਂ। ਤੇ ਦੂਜਾ ਰਿਹਾ ਆਵੇ ਮੇਰਾ ਭਰਾ ਸ਼ਾਹ ਅੱਖਾਂ ਪਿਓਰ ਮੀਰਾਬ, ਠੀਕ ਹੈ ਜੀ। ਤੇ ਗਲ ਜਿਹਦੇ ਚੋਟਾ, ਬਾਕੀ ਆ ਕਬੂਤਰ ਆਪਣਾ ਵੱਡਾ ਆ ਜੀ ਲਾਲ ਸਰਾ, ਠੀਕ ਹੈ। ਪੱਠਾ ਬੈਠਾ ਮੇਰਾ ਭਰਾ, ਚੈੱਕ ਕਰੋ ਜੀ ਬਹਿਣੀ ਬੱਚੇ ਦੀ। ਮੈਂ ਕਹਿੰਦਾ ਦਰਸ਼ਕੋ ਡਾਉਂਗੇ ਤੁਸੀਂ ਵੀ ਕਹੋਗੇ ਹਾਂ ਆਕਾਸ਼ ਵੀਰੇ ਬਾਕੀ ਬੱਚੇ ਸੀਗੇ। ਹਾਂਜੀ ਬਾਈ ਜੀ, ਆਹ ਚੈੱਕ ਕਰੋ ਜੀ ਆਪਣੇ ਮੁਕੰਮਲ ਮੇਰਾ ਭਰਾ ਪੱਠਿਆਂ ਦੀ ਕੁਆਲਿਟੀ ਦੇਖੋ ਜੀ, ਕੱਦ ਕਾਠ ਬਿਲਕੁਲ ਦਰਸ਼ਕੋ ਸਾਫ ਸੁਥਰੇ ਬੱਚੇ ਨੇ ਜੀ, ਠੀਕ ਆ ਜੀ। ਜਿਨ੍ਹਾਂ ਬੱਚਿਆਂ ਦਾ ਕੱਦ ਕੁੱਦ ਰੁਕ ਜਾਂਦਾ ਆ, ਚੋਕ ਟੁੱਟ ਰਹੇ ਜਾਂਦੇ ਵੀਰੇ, ਆਪਾਂ ਉਹੋ ਜਿਹੇ ਬੱਚਿਆਂ ਦੀ ਮੇਰਾ ਭਰਾ ਵੀਡੀਓ ਲਾਈ ਦੀ ਨੀਗੀ, ਚਾਹੇ ਲੱਖ ਚੰਗੇ ਜੋੜੇ ਦਾ ਬੱਚਾ ਹੋਵੇ ਜੀ। ਕਿਉਂ ਜਿਹੜੇ ਬੰਦੇ ਨੇ ਯਾਰ ਪੈਸੇ ਲਾ ਕੇ ਮੇਰਾ ਭਰਾ ਕਬੂਤਰ ਲੈਣੇ, ਫਿਰ ਆਪਾਂ ਉਹਨੂੰ ਬਿਲਕੁਲ ਸਾਫ ਸੁਥਰੀ ਤਗੜੀ ਚੀਜ਼ ਦੇਈਦੀ ਮੇਰਾ ਭਰਾ। ਬਾਕੀ ਅੱਗਿਓਂ ਅਗਲੇ ਦੀ ਆਪਦੀ ਸਾਂਭ ਜੀ, ਅਗਲੇ ਦੀ ਆਪਦੀ ਕਿਸਮਤ ਆ ਮੇਰਾ ਭਰਾ, ਠੀਕ ਹੈ ਜੀ। ਅਸੀਂ ਅਗਲੇ ਦੇ ਘਰ ਜਾ ਕੇ ਮੇਰਾ ਭਰਾ ਕਬੂਤਰ ਨਹੀਂ ਉਡਾ ਸਕਦੇ। ਦਰਸ਼ਕੋ ਚੈੱਕ ਕਰ ਲਓ ਪੱਠੇ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਮੀਰਾਬ ਵਾਲੀ ਨਸਲ ਦੇ ਵਿੱਚੋਂ ਦਰਸ਼ਕੋ ਆਪਣਾ ਆਹ ਵਾਲਾ ਬੱਚਾ ਤੇ ਆਹ ਬਾਬੇ ਭੁੱਚੋ ਵਾਲੇ ਕਬੂਤਰਾਂ ਵਿੱਚੋਂ ਜੀ, ਠੀਕ ਹੈ ਜੀ। ਬਾਬੇ ਉਹ ਜਿਹੜੇ ਬੰਦਿਆਂ ਨੇ ਇਹਨਾਂ ਬੱਚਿਆਂ ਦੀ ਮੇਰਾ ਭਰਾ ਡਾਰ ਵੇਖੀ ਆ ਜੀ, ਇੱਕ ਭਰਾ ਆਪਣਾ ਜਤਿੰਦਰ ਪਠਾਨਕੋਟ ਤੋਂ ਮੇਰਾ ਵੀਰ, ਠੀਕ ਆ ਜੀ, ਬਾਈ ਹਰੇ ਘਰ ਦੀਆਂ ਬਾਜ਼ੀਆਂ ਖੇਡਦੇ ਨੇ, ਠੀਕ ਹੈ। ਉਹਨਾਂ ਨੂੰ ਮੇਰਾ ਵੀਰ ਆਪਾਂ ਇਹਨਾਂ ਦੇ ਵੱਡੇ ਭੈਣ ਭਰਾ ਦਿੱਤੇ ਸੀਗੇ। ਇਹ ਬੱਚਾ ਉੱਪਰ ਤਾਂ ਝਾਕਦਾ ਕਿਉਂਕਿ ਨਾ ਉੱਪਰ ਮੈਂ ਐਟ ਰੱਖੀ ਆ, ਤੇ ਚੱਕ ਕੇ ਆਪਾਂ ਪਾਸੇ ਰੱਖ ਦਿੰਨੇ ਆ ਲਓ ਜੀ, ਠੀਕ ਹੈ। ਹੁਣ ਆਪਣਾ ਪਤੰਦਰ ਉੱਪਰ ਨਹੀਂ ਚੱਕ, ਕਿਉਂ ਨਹੀਂ ਤੱਕ ਵਿੱਚੋਂ ਕਈ ਬੰਦੇ ਨਾ ਬਹੁਤ ਵਹਿਮੀ ਹੁੰਦੇ, ਅਗਲਾ ਕਹਿੰਦਾ ਵੀਰੇ ਖੋਰੇ ਕਬੂਤਰ ਨੂੰ ਬਿਮਾਰੀ ਤਾਂ ਨਹੀਂ ਆ। ਚੈੱਕ ਕਰ ਲਓ ਵੀਰੇ, ਇਹੋ ਜਿਹੀ ਨਾਮ ਰੱਬ ਯਾਨੀ ਕਿ ਬਿਮਾਰੀ ਰੱਬ ਕਿਸੇ ਦੁਸ਼ਮਣ ਦੇ ਵੀ ਨਾ ਲਿਆਵੇ ਯਾਰ, ਠੀਕ ਹੈ। ਬਾਕੀ ਚਲੋ ਆਪਾਂ ਤਾਂ ਵੈਕਸੀਨ ਕਰਕੇ ਰੱਖੀ ਦੀ ਆਪਣੇ ਸਾਰੇ ਕਬੂਤਰਾਂ ਤੇ, ਤੇ ਬਾਕੀ ਚਲੋ ਜਦੋਂ ਤੱਕ ਮਾਲਕ ਦੀ ਨਿਗਾਹ ਸਿੱਧੀ ਆ ਜੀ ਉਦੋਂ ਤੱਕ ਸਭ ਸਹੀ ਆ, ਤੇ ਜਿੱਦਣ ਉਹਦੀ ਨਿਗਾਹ ਪੁੱਠੀ ਹੋਈ ਮੇਰਾ ਭਰਾ ਤੁਹਾਨੂੰ ਫਿਰ ਪਤਾ ਹੀ ਆ ਜੀ, ਚੰਗੇ ਭਲੇ ਕਬੂਤਰਾਂ ਦੀਆਂ ਲੱਤਾਂ ਤਾਂਹ ਹੋ ਜਾਂਦੀਆਂ ਨੇ, ਠੀਕ ਹੈ। ਤੇ ਆਜੋ ਬਾਬੇ ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਉਣਾ। ਤੇ ਵੀਰੇ ਛੋਟੀ ਜਿਹੀ ਰਿਕੁਐਸਟ ਆ, ਹਜ਼ਾਰ ਪੰਦਰਾਂ ਸੌ ਵਾਲਾ ਬੰਦਾ ਮੈਨੂੰ ਫੋਨ ਨਾ ਲਾਵੇ, ਠੀਕ ਹੈ ਮੇਰਾ ਵੀਰ। ਸਾਡਾ ਫਿਕਸ ਪ੍ਰਾਈਸ ਆ ਜੀ, ਠੀਕ ਹੈ। ਸਾਡੇ ਕੋਲੇ ਹਰ ਰੇਂਜ ਦਾ ਮੇਰਾ ਭਰਾ ਕਬੂਤਰ ਮਿਲਦਾ, ਛੇ ਸੱਤ ਸੌ ਵਾਲੇ ਵੀ ਹੈਗੇ ਨੇ, ਉਹਨਾਂ ਦੀ ਵੀਡੀਓ ਆਪਾਂ ਇੱਕ ਦੋ ਦਿਨਾਂ ਤਾਈਂ ਰੋਕ ਕੇ ਲਾ ਦਿਆਂਗੇ, ਠੀਕ ਹੈ ਜੀ। ਚੈੱਕ ਕਰ ਲਓ। ਤੇ ਬਾਬਿਓ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਇਹਨਾਂ ਬੱਚਿਆਂ ਦੇ ਉੱਡਣ ਦੀ, ਠੀਕ ਹੈ।
ਤੇ ਬਾਬੇ ਉਹੀ ਬੰਦਾ ਆਪਣੇ ਨਾਲ ਸੰਪਰਕ ਕਰੇ ਜਿਹੜੇ ਬੰਦੇ ਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ, ਠੀਕ ਹੈ ਜੀ। ਵਿੱਚ ਤੁਹਾਨੂੰ ਰੇਟ ਮੈਂਸ਼ਨ ਕਰ ਦੇਣਾ ਵੀਰੇ, ਆਪਾਂ ਨੂੰ ਕੋਈ ਉਹ ਨਹੀਂ, ਕਿਉਂਕਿ ਬੱਚੇ ਆਪਣੇ ਘਰ ਦੇ ਹੀ ਹੈ ਨਹੀਂ। ਹਾਂ, ਮੈਂ ਆਹ ਬੱਚੇ ਕਿਸੇ ਬੰਦੇ ਤੋਂ ਡੇਢ ਡੇਢ ਸੌ ਦੇ ਹਿਸਾਬ ਨਾਲ ਮੁੱਲ ਲੈ ਕੇ ਹੁਣ ਇਹਨਾਂ ਨੂੰ ਇੰਨੇ ਮਹਿੰਗੇ ਵੇਚ ਰਿਹਾ। ਵੀਰੇ ਘਰ ਦੀ ਚੀਜ਼ ਆ, ਤੁਹਾਨੂੰ ਪਤਾ ਆਮ ਜੋੜਾਂ ਦੇ ਬੱਚੇ ਨਿਕਲ ਆਉਂਦੇ, ਪਰ ਦਰਸ਼ਕੋ ਚੰਗੇ ਕਬੂਤਰਾਂ ਦੇ ਬੱਚੇ ਕਢਾਉਣੇ, ਠੀਕ ਹੈ ਜੀ, ਸੋਹਣੇ ਗੱਭਰੂ ਜਵਾਨ ਕਰਨੇ, ਤੇ ਫਿਰ ਉਸ ਰੇਟ ਦੇ ਵਿੱਚ ਮੇਰਾ ਭਰਾ ਸੇਲ ਨਹੀਂ ਹੁੰਦੇਗੇ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਰਾਉਣਾ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦੇ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਬਾਬਿਓ ਇੰਨੀ ਗੱਲ ਆ, ਬੱਚੇ ਉਡਾਓਗੇ ਬਾਕੀ ਯਾਦ ਕਰੋਗੇ, ਠੀਕ ਹੈ ਜੀ, ਅਗਰ ਚੰਗੀ ਇਹਨਾਂ ਦੀ ਸਾਂਭ ਸੰਭਾਲ ਕਰੋਗੇ। ਵਿੱਚ ਆਪਾਂ ਤੁਹਾਨੂੰ ਰੇਟ ਮੈਂਸ਼ਨ ਕਰਤਾ ਵੀਰੇ, ਦੋ ਹਜ਼ਾਰ ਰੁਪਏ ਰੇਟ ਆ ਜੀ ਦੋਨੇ ਬੱਚਿਆਂ ਦਾ, ਠੀਕ ਆ, ਦੋ ਹਜ਼ਾਰ ਰੁਪਏ ਦਾ ਜੋੜਾ। ਉਹ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੇ ਪਹਿਲੇ ਪੱਠੇ ਦੀ ਤੁਸੀਂ ਕੁਆਲਿਟੀ, ਠੀਕ ਹੈ। ਬਾਬੇ ਭੁੱਚ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਕੱਦ ਕਾਠ, ਠੀਕ ਆ, ਬਾਡੀ ਸਟਰਕਚਰ ਚੈੱਕ ਕਰ ਲਓ, ਪੋਟਾ ਚੈੱਕ ਕਰੋ ਜੀ। ਫਿਲਹਾਲ ਦੀ ਘੜੀ ਦਾਣਾ ਪਾਣੀ ਇਹਨਾਂ ਨੇ ਖਾ ਰੱਖਿਆ, ਠੀਕ ਹੈ ਜੀ। ਕਿਤੇ ਗਏ ਹੋਏ ਸੀ ਮੇਰਾ ਭਰਾ, ਹੁਣੇ ਆਏ ਸੀਗੇ ਘਰ। ਮੈਂ ਕਿਹਾ ਲਓ ਫਿਰ ਆਪਣੇ ਭਰਾਵਾਂ ਦੇ ਲਈ ਮੇਰਾ ਵੀਰ, ਠੀਕ ਹੈ ਜੀ, ਦੋ ਸੱਪ ਫਿਰ ਲਾ ਦਈਏ ਆਪਣੇ ਚੈਨਲ ਦੇ ਉੱਤੇ। ਚੈੱਕ ਕਰੋ ਜੀ, ਖਾਲਸਰਾ ਆਪਣਾ ਇਹ ਪੱਠਾ, ਫਿੱਕਾ ਜਿਹਾ ਲਾਲ ਸਰਾ, ਚਿੱਟੀਆਂ ਪਥਰੀਲੀ ਅੱਖਾਂ, ਨੋਕ ਇਹਦੀ ਕਾਲੀ ਆ, ਠੀਕ ਹੈ ਜੀ। ਤੇ ਟੂਸੇ ਦੇ ਹਲਕੇ ਜਿਹੇ ਸੀਮਟ ਰੰਗ ਦੇ ਆ, ਚੈੱਕ ਕਰ ਲਓ। ਤੇ ਆਹ ਬਾਬਿਓ ਆਪਣੇ ਬੱਚੇ ਦਾ ਪੱਲਾ ਜੀ ਚੈੱਕ ਕਰੋ, ਝਾੜ ਕੇ ਵੀਰੇ ਨੇ ਬਿਲਕੁਲ ਚਿੱਟਾ ਹੋ ਜਾਣਾ ਸਿਰ ਉੱਤੇ ਮੇਰਾ ਭਰਾ, ਇੱਕ ਦੋ ਚੁੱਟ ਰੱਖ ਜੇਗਾ ਸਿਰ, ਹਲਕਾ ਜਿਹਾ ਸਵਾਸਰਾ ਰੱਖ ਜੇਗਾ, ਠੀਕ ਹੈ। ਜਿਹੜੇ ਬੰਦਿਆਂ ਨੇ ਬਾਬੇ ਭੁੱਚੋ ਵਾਲੇ ਕਬੂਤਰ ਉਡਾਏ ਆ, ਉਹ ਬੰਦੇ ਇਸ ਨਸਲ ਦੇ ਭੇਤੀ ਹੈਗੇ ਨੇ, ਠੀਕ ਹੈ ਜੀ। ਥੋੜੇ ਦਰਸ਼ਕੋ ਉੱਚੀ ਡੋਬ 'ਚ ਰਹਿ ਕੇ ਬੱਚੇ ਆਹ ਉੱਡਦੇ ਨੇ, ਠੀਕ ਹੈ। ਬਾਕੀ ਮੁਕੰਮਲ ਪੱਲਾ ਚੈੱਕ ਕਰ ਲਓ, ਠੀਕ ਹੈ। ਔਰ ਜਿੰਨੀ ਗਰਮੀ ਵੱਧ ਪਏਗੀ ਦਰਸ਼ਕੋ, ਵੱਧ ਤੁਹਾਡੀ ਥੱਲਿਓਂ ਸਾਂਭ ਚੰਗੀ ਹੋਣੀ ਚਾਹੀਦੀ। ਮੈਂ ਕਹਿੰਦਾ ਤੁਹਾਨੂੰ ਵੱਧ ਝੜ ਕੇ ਮੇਰਾ ਭਰਾ ਬੱਚੇ ਆਹ ਰਿਜ਼ਲਟ ਦੇਣਗੇ, ਠੀਕ ਹੈ ਜੀ। ਪੂੰਝਾ ਚੈੱਕ ਕਰ ਲਓ ਜੀ, ਸਾਰਾ ਜਿਵੇਂ ਆਪਣਾ ਸੀਮਟ ਦਾ ਰੰਗ ਹੁੰਦਾ ਨਾ ਸਵਾਸਰਾ, ਉਹ ਚੀਜ਼ ਆ। ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ, ਬੰਦ ਜੋੜਾਂ ਦਾ ਬਾਬੇ ਉਹ ਆਪਣਾ ਇਹ ਬੱਚਾ ਆ। ਬਾਕੀ ਅੱਗਿਓਂ ਤੁਸੀਂ ਫਰੰਟ ਚੈੱਕ ਕਰ ਲਓ ਤੇ ਇਸ ਬੰਨਿਓ ਮੇਰਾ ਭਰਾ ਚੈੱਕ ਕਰ ਲਓ ਆਪਣੇ ਮੁਕੰਮਲ ਬੱਚੇ ਨੂੰ। ਤੇ ਆਹ ਸੀਗਾ ਬਾਬੇ ਉਹ ਆਪਣਾ ਮੁਕੰਮਲ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਕਰਾਉਣਾ ਸ਼ੌਂਕ। ਹਾਂਜੀ ਵੀ ਬਾਬਿਓ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਜੀ ਚੈੱਕ ਕਰੋ ਮੇਰਾ ਵੀਰ, ਬੱਚੇ ਆਪਣੇ ਦੀ ਕੁਆਲਿਟੀ। ਪਹਿਲਾਂ ਬਾਡੀ ਸਟਰਕਚਰ ਮੇਰਾ ਭਰਾ ਤੁਸੀਂ ਚੈੱਕ ਕਰਿਆ ਕਰੋ ਜੀ ਆਪਣੇ ਜਾਨਵਰਾਂ ਦਾ, ਠੀਕ ਹੈ ਜੀ। ਸਾਰੇ ਐਨ ਉੱਚੇ ਲੰਮੇ, ਠੀਕ ਹੈ ਜੀ, ਅੱਗੋਂ ਚੌੜੇ ਤੇ ਪਿੱਛੋਂ ਬਿਲਕੁਲ ਐਨ ਸਲਿਮ ਜੇ। ਬਾਕੀ ਜ਼ੋਰ ਦੇਖੋ ਬੱਚਾ ਇਹ ਕਿੰਨਾ ਲਾਉਂਦਾ। ਤੇ ਦਰਸ਼ਕੋ ਹਲਕਾ ਜਿਹਾ ਮੂੰਹ ਇਹਨਾਂ ਨੇ ਤਾਂ ਖੋਲਿਆ ਕਿਉਂਕਿ ਦਾਣਾ ਪਾਣੀ ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਪੂਰਾ ਟਿਕਾ ਕੇ ਖਾਧਾ ਹੋਇਆ, ਠੀਕ ਹੈ। ਬਾਕੀ ਕੁਛ ਭਰਾ ਕਹਿੰਦੇ ਵੀਰੇ ਉੱਡਣ ਵਾਲੇ ਕਬੂਤਰਾਂ ਨੂੰ ਦਾਣਾ ਕਿੰਨੇ ਟਾਈਮ ਪਾਈਦਾ ਹੁੰਦਾ? ਵੀਰੇ ਤੁਸੀਂ ਇੱਕ ਟਾਈਮ ਬਣਾ ਲਓ, ਠੀਕ ਹੈ ਜੀ, ਯਾਨੀ ਕਿ ਤਿੰਨ ਤੋਂ ਪੰਜ ਦੇ ਵਿੱਚ ਵਿੱਚ ਤੁਸੀਂ ਕਿਸੇ ਟਾਈਮ ਵੀ ਉੱਡਣ ਵਾਲੇ ਕਬੂਤਰਾਂ ਨੂੰ ਦਾਣਾ ਪਾ ਸਕਦੇ ਹੋ ਇਹਨਾਂ ਦਿਨਾਂ ਦੇ ਵਿੱਚ ਮੇਰਾ ਵੀਰ, ਠੀਕ ਹੈ। ਬਾਕੀ ਜਦੋਂ ਕਬੂਤਰ ਡਾਰਾਂ ਤੇ ਹੁੰਦਾ ਮੇਰਾ ਭਰਾ, ਉਦੋਂ ਟਾਈਮ ਟੇਬਲ ਹੋਰ ਹੁੰਦਾ ਆ ਜੀ, ਕਿਉਂਕਿ ਹਰ ਕਬੂਤਰ ਉੱਡ ਕੇ ਆਇਆ ਹੁੰਦਾ, ਆ ਕੇ ਜਿਸ ਹਿਸਾਬ ਦੀ ਕਬੂਤਰ ਦੀ ਕੰਡੀਸ਼ਨ ਹੁੰਦੀ ਆ, ਪਾਣੀ ਪੂਣੀ ਦੀਆਂ ਨੋਕਾਂ ਨਾਕਾਂ ਲਵਾ ਕੇ ਜਦੋਂ ਪਾਣੀ ਪ੍ਰੋਪਰ ਆਪਣਾ ਕਬੂਤਰ ਖਿੱਚ ਗਿਆ, ਠੀਕ ਆ, ਉਦੋਂ ਬਾਅਦ ਮੇਰਾ ਭਰਾ ਆਪਾਂ ਉਹਨੂੰ ਜੋ ਬਦਾਮ ਪਾਉਣੇ ਆ, ਜੋ ਚੀਜ਼ ਆਪਾਂ ਪਾਉਣੀ ਉਹਨੂੰ ਪਾ ਸਕਦੇ ਆ। ਆ ਚੈੱਕ ਕਰੋ ਮੇਰਾ ਭਰਾ ਬੱਚਾ ਆਪਣਾ। ਤੇ ਪਹਿਲਾਂ ਇਹਦੇ ਧੌਣ ਤੇ ਮੇਰਾ ਭਰਾ ਲਾਲ ਵੱਡਾ ਸ਼ਹਿਮ ਬਾਜੀ ਚੈੱਕ ਕਰ ਲਓ, ਪਿਓਰ ਮੀਰਾਬ ਵਾਲੇ ਕਬੂਤਰਾਂ ਵਿੱਚੋਂ, ਠੀਕ ਆ। ਬਹੁਤ ਜ਼ਿਆਦਾ ਚੀੜਾ ਆ ਜੀ, ਹੱਥ ਵਿੱਚ ਆ ਕੇ ਪੱਠਾ ਬਿਲਕੁਲ ਨਹੀਂ ਰਾਜੀ।
ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ ਮੁਕੰਮਲ, ਮੇਰਾ ਭਰਾ ਪੱਲੇ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਿੱਡੇ ਵੱਡੇ ਚੌੜੀ, ਠੀਕ ਹੈ ਜੀ, ਲੈਂਥੀ ਪੱਲੇ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ, ਬਿਲਕੁਲ ਪੂਛ ਨਹੀਂ ਕਰਨੀਆਂ। ਤੇ ਆਹ ਬਾਬਿਓ ਆਲਾ ਪੱਲਾ ਜੀ ਆਪਣੇ ਬੱਚੇ ਦਾ ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਬਿਲਕੁਲ ਬੰਦ ਜੋੜ। ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ, ਤੇ ਉਹੀ ਭਰਾ ਵੀਰੇ ਆਪਣੇ ਨਾਲ ਫੋਨ ਤੇ ਗੱਲ ਕਰੇ ਜਿਹੜੇ ਬੰਦੇ ਨੂੰ ਆਪਣੇ ਬੱਚੇ ਸਮਝ ਆਏ ਹੁਣ, ਪਲੱਸ ਇਹਨਾਂ ਦਾ ਜਿਹੜਾ ਰੇਟ ਉਹ ਸਮਝ ਆਇਆ ਹੋਵੇ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਹਾਂਜੀ ਵੀ ਬਾਬਿਓ, ਆ ਦੁਬਾਰਾ ਤੋਂ ਕਰਾਂ ਆਪਣੇ ਬੱਚਿਆਂ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਕੱਦ ਕਾਠ, ਸ਼ਕਲ ਅਗਲ ਦੇ ਰੰਗ ਰੂਪ। ਵੀਰੇ ਬੱਚੇ ਐਸੇ ਜਿਨ੍ਹਾਂ ਨੂੰ ਵੇਖ ਕੇ ਮੇਰਾ ਭਰਾ ਭੁੱਖ ਲਹਿੰਦੀ ਹੈ, ਠੀਕ ਹੈ ਨਾ। ਆਪਣੇ ਇੱਧਰਲੇ ਘਰੇ ਵੀ ਮੇਰਾ ਭਰਾ ਸਾਰੀਆਂ ਵੱਡੀਆਂ ਜੋੜੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਇਹ ਨਹੀਂ ਹਾਂ ਵੀ ਕਿ ਥੋੜੇ ਕਬੂਤਰ ਰੱਖ ਕੇ ਮੈਂ ਤੁਹਾਨੂੰ ਸਾਰੀਆਂ ਨਸਲਾਂ ਗਿਣਾ ਦਾ, ਨਹੀਂ ਮੇਰਾ ਭਰਾ, ਠੀਕ ਹੈ। ਇਹ ਆਮ ਬੰਦੇ ਦੀ ਦਰਸ਼ਕੋ ਯਾਨੀ ਕਿ ਬੱਸ ਦੀ ਗੱਲ ਹੈ ਨਹੀਂ ਗੀ ਜੀ, ਨਾ ਹੀ ਇਕੱਲੇ ਬੰਦੇ ਦੀ ਬੱਸ ਦੀ ਗੱਲ ਆ। ਜਦ ਤਾਈਂ ਦੋ ਚਾਰ ਭਰਾ ਬੰਦੇ ਦੇ ਨਾਲ ਨਾ ਹੋਣ ਜੀ, ਤਾਂ ਇਕੱਲਾ ਬੰਦਾ ਮੇਰਾ ਭਰਾ ਜਿੰਨਾ ਮਰਜ਼ੀ ਪੈਸਾ ਯਾਰ, ਜਦ ਕੋਲ ਉਹਦੇ ਕੋਲੇ ਚੰਗੀ ਕੋਈ ਟੀਮ ਹੈ ਨਹੀਂ, ਠੀਕ ਹੈ, ਚੰਗੇ ਬੰਦਿਆਂ ਦਾ ਸਾਥ ਹੈ ਨਹੀਂ, ਉਹ ਚਾਹ ਕੇ ਵੀ ਚੰਗੀ ਕਬੂਤਰਬਾਜ਼ੀ ਨਹੀਂ ਕਰ ਸਕਦਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਤੇ ਠੀਕ ਆ ਫਿਰ ਬਾਬਿਓ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।